ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ, ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ। ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜਾਵੇ। ਦਲ ਬਦਲੂ ਬੰਦਾ ਜਿਹੜਾ, ਉਹਦਾ ਕੋਈ ਵਿਸ਼ਵਾਸ ਨਹੀਂ, ਉਹ ਕਦ ਦਲ ਬਦਲੂ ਹੋ ਜਾਵੇ। ਇਹਨੂੰ ਆਦਤ ਪੈ ਚੁੱਕੀ ਹੈ। ਜਿਹੜੇ ਮਹਿੰਦਰ ਭਗਤ ਜੀ ਹੈ, ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ, ਇਹ ਜਾ ਰਹੀ ਹੈ। ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ, ਇਹਨਾਂ ਦੀ ਤਿਆਰੀ ਹੋ ਚੁੱਕੀ ਹੈ। ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ, ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜਾਵੇ।
ਕਿਹਾ ਕਿ ਜੇ ਆਪ ਦਾ ਐਮਐਲਏ ਆਏਗਾ ਤਾਂ ਹੀ ਜਲੰਧਰ ਵੈਸਟ ਦਾ ਕੰਮ ਹੋ ਸਕੇਗਾ।
ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ, ਨਾ ਖਾਏ ਦਾ ਫਾਇਦਾ ਹੁੰਦਾ, ਨਾ ਕੋਈ ਨੁਕਸਾਨ ਹੁੰਦਾ। ਉਹ ਜੇ ਜਿੱਤ ਵੀ ਜਾਣਗੇ, ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਸ ਕਰਕੇ ਇੱਕ ਉੱਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ, ਗਰਾਸ ਰੂਟ ਤੇ ਐਮਸੀ ਰਹੀ ਹੈ, ਡਿਪਟੀ ਮੇ ਸੀਨੀਅਰ ਮੇਅਰ ਰਹੀ ਹੈ, ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ। ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ, ਇਹ ਜਾ ਰਹੀ ਹੈ। ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ, ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ।
ਸਰ ਨਹੀਂ, ਪਰ ਇਹ ਸਰ ਨਹੀਂ, ਪਰ ਇਹ ਗੱਲ ਕਹਿਣੀ ਕਿ ਆਪ ਦਾ ਐਮਐਲਏ ਹੋਏਗਾ ਫੇਰ ਹੀ ਜਲੰਧਰ ਵੈਸਟ ਦਾ ਕੰਮ ਹੋਏਗਾ, ਇਹ ਆਪਣੀ ਗੱਲ ਸੀ।
ਯਾਰ, ਇਹਨਾਂ ਦਾ ਗੁਮਾਨ ਬੋਲਦਾ ਹੈ। ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਹੈ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਤੀ ਸ਼ੀਤਲ ਅੰਗੁਰਾਲ ਬਣਾ ਕੇ ਕਿਆ ਖੱਟ ਲਿਆ, ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖੱਟ ਲਿਆ। ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਬਖਸ਼ੀਸ਼ ਹੈ, ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦਿੰਦੇ, ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ। ਹੁਣ ਆ ਜਿਹੜਾ ਦੂਸਰਾ ਬੇਰੀ ਸਾਹਿਬ ਦੇ ਖਿਲਾਫ ਜਿੱਤਿਆ ਵਾ, ਕਿਆ ਨਾਮ ਆ ਉਹਦਾ, ਰਮਨ ਅਰੋੜੇ ਦਾ ਕੁਝ ਪਤਾ ਨਹੀਂ, ਉਹਦਾ ਵੀ ਹੋ ਗਿਆ ਹਿਸਾਬ ਕਿਤਾਬ ਜਿਹਾ। ਇਹ ਸਾਰੇ ਜਾ ਰਹੇ। ਇਹ ਜੇ ਇਹਨੂੰ ਬਣਾ ਵੀ ਲਿਆ, ਇਹਨੇ ਟਿਕਣਾ ਨਹੀਂ। ਇਹਨੂੰ ਤਾਂ ਆਦਤ ਹੈ, ਜਿਹੜਾ ਇੱਕ ਘਰ ਟੱਪ ਲਵੇ ਉਹਦਾ ਪਤਾ ਨਹੀਂ ਉਹਨੇ ਕਿੰਨੇ ਟੱਪਣੇ ਆ। ਇਹ ਪਹਿਲਾਂ ਹੀ ਬੀਜੇਪੀ ਚੋਂ ਆਇਆ। ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾ ਛੱਡ, ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ, ਆਪਣੇ ਟੱਬਰ ਨੂੰ ਬੀਜੇਪੀ ਨੇ ਪਾਲਿਆ, ਤੇ ਉਹਨੂੰ ਛੱਡਿਆ ਆ। ਇਹ ਆਮ ਆਦਮੀ ਦਾ ਕਿਆ ਲੱਗਦਾ ਬੰਦਾ? ਦਲ ਬਦਲੂ ਬੰਦਾ ਜਿਹੜਾ, ਉਹਦਾ ਕੋਈ ਵਿਸ਼ਵਾਸ ਨਹੀਂ, ਉਹ ਕਦ ਦਲ ਬਦਲੂ ਹੋ ਜਾਵੇ। ਇਹਨੂੰ ਆਦਤ ਪੈ ਚੁੱਕੀ ਹੈ। ਜਿਹੜੇ ਮਹਿੰਦਰ ਭਗਤ ਜੀ ਹੈ, ਇਹ ਕਦੇ ਵੀ ਬਦਲ ਸਕਦਾ। ਇਸ ਕਰਕੇ ਇਹਨੂੰ ਬਣਾ ਕੇ ਕੋਈ ਫਾਇਦਾ ਹੀ ਨਹੀਂ ਹੈ। ਇਹ ਹਾਲਾਤ ਵੈਸਟ ਦੇ ਆ। ਤੁਹਾਨੂੰ ਪੱਤਰਕਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ, ਇਹੋ ਜਿਹੀ ਖਬਰ ਤਾਂ ਲਾਇਆ ਕਰੋ ਚੱਜ ਨਾਲ। ਤੁਸੀਂ ਦੇਖੋ ਨਾ, ਮੈਂ ਵੀਡੀਓ ਦਿਖਾਉਂਦਾ ਹਾਂ, ਉਹਨਾਂ ਦੀ ਵੱਡੀ ਦੁਕਾਨ ਹੈ, ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ਥੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ, ਔਰ ਸਾਰੀ ਦੁਕਾਨ ਲੁੱਟ ਲੈ ਗਏ, ਪੈਸਾ ਜੋ ਵੀ ਪਿਆ ਸੀ। ਇਹ ਹਾਲਾਤ ਤਾਂ ਇੱਥੇ ਹੋਏ ਵੇ ਹੈ। ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ, ਉਹਨਾਂ ਦੇ ਘਰ ਜਾ ਕੇ ਆਓ, ਉਹਨਾਂ ਦੀ ਦੁਕਾਨ ਪਰ ਜਾ ਕੇ ਆਓ, ਤੁਹਾਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕਿਆ ਹੈ। ਤੁਸੀਂ ਬਾਹਰ ਸੋਚਾ ਜਿਹਾ ਕਰਕੇ, ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ 'ਚ ਬੈਠ ਕੇ ਮੁੜ ਜਾਣਾ, ਉਹਦੇ ਨਾਲ ਕਿਆ ਬਣਨਾ? ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ। ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ, ਚੈਨੀਆਂ ਖੋਹ ਰਹੀਆਂ। ਰਾਤ ਮੈਂ ਘਰ ਗਿਆ ਕਿਸੇ ਦੇ, ਉਹ ਬੀਬੀ ਦੀ ਇੱਥੇ ਤੇ ਬਾਲੀਆਂ ਲਾਹ ਲੈ ਗਏ ਆ, ਸਮੇਤ ਕੰਨ ਇੱਥੇ ਤੇ ਫਾੜ ਦਿੱਤੇ ਆ। ਇਹ ਹਾਲਾਤ ਜਲੰਧਰ ਦੇ ਹੋਏ ਪਏ ਆ। ਤੇ ਮੁੱਖ ਮੰਤਰੀ ਜੀ ਜਲੰਧਰ ਆ ਰਹੇ, ਬਾਹਰ ਬਾਹਰ ਰੋਡ ਸ਼ੋਅ ਕਰਕੇ ਚਲੇ ਜਾਣਗੇ, ਬੰਦੇ ਬਣਾਉਣਗੇ ਬਾਹਰਲੇ ਇਲਾਕਿਆਂ ਦੇ, ਸਾਡਾ ਤਾਂ ਬੰਦਾ ਉਹਨਾਂ ਜਾ ਕੇ ਰਾਜੀ ਨਹੀਂ।
ਮੈਂ ਕਹਿੰਦਾ।